ਕੀ?
ਆਥੂ ਕੋ ਸਾਹਿਬ।
ਆਥੂ ਕੀ? ਕਿਉਂ, ਮੈਨੂੰ ਕੀ ਲੋੜ ਹੈ ਡਰਨ ਦੀ?
ਕੈਨੀ ਵਰਗਾ ਮੂੰਹ ਆ।
ਤੇਰਾ।
ਲੱਗ ਜੇ ਪਤਾ ਅੱਜ ਫਿਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮਾਰਨਿੰਗ ਫਰੈਂਡਸ, ਤੇ ਕੀ ਹਾਲ ਚਾਲ? ਠੀਕ ਠਾਕ ਹੋਵੋਗੇ। ਬਾਕੀ ਹਜੇ ਪੰਜਾਬ ਦੇ ਹਾਲਾਤ ਠੀਕ ਨਹੀਂ ਹੈਗੇਗੇ। ਵਾਹਿਗੁਰੂ ਮਿਹਰ ਕਰੇ ਛੇਤੀ ਠੀਕ ਹੋਣ ਤੇ ਵਾਹਿਗੁਰੂ ਮਿਹਰ ਕਰੇ। ਗੁੱਡ ਮਾਰਨਿੰਗ ਦੇ ਨਾਲ ਸੂਰਜ ਜੀ ਆ ਚੁੱਕੇ ਨੇ ਝਾਤੀਆਂ ਮਾਰਦੇ ਹੋਏ। ਲੱਤ ਕੱਢਿਆ ਤੁਸੀਂ?
ਮੈਂ ਤੈਨੂੰ ਕਿਹਾ, ਜਿਹੜੇ ਲੱਤਾਂ ਨੂੰ ਕੱਪੜੇ ਚੰਬੜਦੇ ਆ ਨਾ, ਸਾਰੀ ਕੋਰੇ ਦੀ ਨਿਸ਼ਾਨੀ ਆ।
ਆ ਥੂ ਕੋ ਸਾਹਿਬ।
ਕੀ?
ਆ ਥੂ ਕੋ ਸਾਹਿਬ।
ਆਥੂ ਕੀ?
ਆ ਥੂ।
ਕਿਵੇਂ ਥੂ ਆ?
ਆ ਥੂ ਕੋ ਸਾਹਿਬ ਤੁਹਾਡੀ ਸੋਚ ਤੇ।
ਕਿਵੇਂ ਖੋਸ਼ ਸੋਚ ਤੇ ਕੋਸਾ ਵਾ?
ਹਾਂ, ਬਸ ਕਰਿਆ ਕਰ, ਐਵੇਂ ਰੋੜੀ ਜਾਨੀ।
ਬਸ ਕਰਿਆ ਕਰ ਤੂੰ ਵੀ, ਕੋਰਾ ਪਿਆ ਨਹੀਂਗਾ, ਜਾ ਕੇ ਬਾਹਰ ਵੇਖ।
ਚਿੱਟਾ ਪਿਆ।
ਨਹੀਂ ਹੋਰ।
ਵੇਖ ਕੇ ਆਵਾ ਜੇ ਨਾ ਆਇਆ, ਨਾ ਆਇਆ ਫੇਰ।
ਤੇ ਜੇ ਨਾ ਆਇਆ ਤਾਂ ਫੇਰ ਕੀ ਕਰ ਦੇਗਾ?
ਕੁਛ ਨਹੀਂ ਆ, ਡਰਪੋਕ, ਮੇਰੇ ਤੋਂ ਡਰਦੀ ਐ।
ਕਿਉਂ, ਮੈਨੂੰ ਕੀ ਲੋੜ ਹੈ ਡਰਨ ਦੀ?
ਕੈਨੀ ਵਰਗਾ ਮੂੰਹ ਆ।
ਤੇਰਾ। ਤੇਰਾ ਕਾਹਦੇ ਵਰਗਾ?
ਸਾਰੇ ਆਪਾਂ ਕੋਸ਼ਿਸ਼ ਕਰਾਂਗੇ ਬੰਦੇ ਲਿਆਉਣ ਦੀ, ਹਨਾ ਓਏ? ਓਏ ਚਿੰਬੜਿਆ ਨਹੀਂ ਸਹੀ ਤਰ੍ਹਾਂ। ਸੈਟੇ ਮਸ਼ੀਨ ਠੀਕ ਹੈ ਨਾ ਭਾਊ? ਉਹਨਾਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਹਨਾਂ ਨੇ ਬਾਈ ਉਹਨਾਂ ਨੇ 9 ਕਿਲੋ ਪਰ ਕਿੱਲੇ ਦਾ ਬੀਜ ਪਾਉਣਾ। ਵੈਸੇ 8 ਪਾਉਂਦੇ ਤਕਰੀਬਨ ਸਾਰੇ, ਪਰ ਭਾਈ ਉਹਨਾਂ ਨੇ ਮਾੜਾ ਜਿਹਾ ਸੰਘਣਾ ਬੀਜਣਾ ਕਰਕੇ 9 ਪਾਉਣਾ।
ਆ ਕਿਸਾਨ ਕੱਚਾ ਘੰਟਾ ਹੋ ਗਿਆ ਇਹਨਾਂ ਦਾ ਗੱਟੂ ਨਹੀਂ ਖੁੱਲਣ ਡਿਆ। ਆਂਦੇ ਆਈ ਵਾਹੀ ਵਾਣ ਬਣ ਆਇਆ ਹੈ। ਨੌ ਦੀ ਕਰਦ ਨਹੀਂ ਕਰਦਨਾ ਦੀ ਇੱਕ ਚੀਜ਼ ਹੁੰਦੀ, ਤੁਹਾਨੂੰ ਵਾਹੀ ਵਾਨੋ ਤੁਹਾਨੂੰ ਇੰਨਾ ਪਤਾ ਹਾਂ ਕਿਵੇਂ ਨਾ ਤੂੰ ਉਹ ਤੂੰ ਦੰਦ ਮਾਰ ਗਿਆ, ਇਹਨਾਂ ਨੂੰ ਕੀ ਕਰਨ ਦੀ ਲੋੜ ਆ?
ਕਿਵੇਂ
ਅੰਕਲ ਕਈ ਲੈ ਗਿਆ ਅੰਕਲ, ਲੈ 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 ਮਾਰ। ਹਾਂ, ਬਣ ਗਿਆ ਕੰਮ। ਆ ਆ। ਭੱਜਣ ਵਾਲਾ ਦਾ ਕੰਮ ਹੀ ਹੈ ਨਹੀਂਗਾ, ਭੱਜਣ ਵਾਲਾ ਤੇ ਕੰਮ ਹੈ ਨਹੀਂ ਨਾ। ਲੈ ਉਹ ਕਿਵੇਂ ਕੀ ਆ ਮੋਟੇ ਆਵੇ
ਉਹਨਾਂ ਦਾ ਰਾਹ ਦਾ ਰੌਲਾ ਅੱਧਾ ਰਾਹ ਵਾ ਇਹ।
ਰਾਹ ਵਾਹ ਅੱਧਾ ਇਹਨੇ ਨਾਲੇ ਲੱਤੇ ਆਉਗਾ ਨਾਲੇ ਆਪਣੇ ਪਾਉਣੇ ਚਵਲ ਜਣੇ।
ਗੋਭੀ ਵਾਲੀ
ਲੱਗ ਜੇ ਪਤਾ ਅੱਜ ਫਿਰ, ਲੱਗ ਜੇ ਖਾਧੀਆਂ ਖੁਰਾਕਾਂ ਦਾ ਪਤਾ।
ਪੜਤੇ ਚਗਾਟਾ। ਅੰਕਲ, ਇੰਨੇ ਮਹਿੰਗੇ ਬਿਸਕੁਟ ਕਿਉਂ ਲਿਆ ਦੇ ਇਹਨਾਂ ਨੂੰ? ਇਹ ਰੋਜ਼ ਆਇਆ ਕਰਨਾ ਖਾਣ। ਡੱਕਾ ਤੋੜ ਦੇਣਗੇ, ਅੱਖਾਂ ਮੋੜ ਦੇਣਗੇ।
ਅਸੀਂ ਚਾਹੁੰਦੇ ਵੀ ਜਿਹੜਾ ਵੀ ਮੱਕੀ ਕਰਾਉਣਾ ਚਾਹੁੰਦਾ, ਬਿਸਕੁਟ ਦੇਖ ਲਓ।
ਦਿਲ ਵੱਡਾ ਅੰਕਲ, ਬਹੁਤ ਵਧੀਆ ਅੰਕਲ ਦਾ ਸੁਭਾਅ। ਅੱਜ ਮੱਕੀ ਕੀ ਕੇ ਚੱਲਿਆ। ਕਿਵੇਂ, ਵਧੀਆ ਅੰਕਲ, ਖੁਸ਼ ਆ? Very good.
Guys, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗੱਲ ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।